ਦਰبار ਸਾਹਿب ਦੇ ਨੇੜੇ کئی ਵਾਲੇ ਬਾਜ਼ਾਰਾਂ ਵਿੱਚ ਸਤਤਕ ਹੋਟਲ ਥਾਣਾ ਬੀ ਡਿਵੀਜ਼ਨ ਦੇ ਵੱਲੋਂ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਰੇਡ ਦੌਰਾਨ ਗਲਤ ਗੰਦੇ ਧੰਦੇ ਦਾ ਪਰਦਾ ਫਾਸ਼ ਕੀਤਾ ਗਿਆ ਪੁਲਿਸ ਨੇ ਮੌਕੇ ਤੇ ਚਾਰ ਲੜਕੀਆਂ ਨੂੰ ਬਰਾਮਦ ਕੀਤਾ ਜੋ ਕਿ ਪੰਜਾਬ ਦੇ ਵੱਖੋ-ਵੱਖ ਜ਼ਿਲਿਆਂ ਦੇ ਵਿੱਚੋਂ ਸਨ ਬਲਕਿ ਇੱਕ ਲੜਕੀ ਉੱਤਰਾਖੰਡ ਦੀ ਵੀ ਰਹਿਣ ਵਾਲੀ ਸੀ ਇਸ ਸਬੰਧੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਬਲਜਿੰਦਰ ਸਿੰਘ ਔਲਖ ਨੇ ਕਿ ਕੁਝ ਦੱਸਿਆ ਤੁਸੀਂ ਆਪੀ ਦੇਖੋ ਤੇ ਸੁਣੋ ਅ ਕੱਲ ਜੀ ਸਾਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਇੱਕ ਬੀਆਰ ਹੋਮਸਟੇ ਨਾਮ ਦਾ ਹੋਟਲ ਹੈ ਜਿੱਥੇ ਹੋਟਲ ਵਾਲਿਆਂ ਵੱਲੋਂ ਭੋਲੀਆਂ ਪਾਲੀਆਂ ਲੜਕੀਆਂ ਨੂੰ ਜਿਹੜਾ ਉੱਥੇ ਰੱਖ ਕੇ ਉਹਨਾਂ ਪਾਸੋਂ ਦੇ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਹੈ ਇਸ ਦੇ ਸੰਬੰਧ ਵਿੱਚ ਜਿਹੜਾ ਅਸੀਂ ਜਿਹੜਾ ਹੋਟਲ ਤੇ ਜਿਹੜਾ ਪੁਲਿਸ ਪਾਰਟਿਸ ਮੇਤ ਮੌਕੇ ਤੇ ਗਏ ਸੀ ਜਿੱਥੇ ਹੋਟਲ ਦੇ ਵਿੱਚ ਮੈਨੇਜਰ ਸੂਰਜ ਕੁਮਾਰ ਜੋ ਕਿ ਭਿੱਖੀਵੰਡ ਦਾ ਰਹਿਣ ਵਾਲਾ ਸਾਨੂੰ ਰਿਸੈਪਸ਼ਨ ਤੇ ਮਿਲਿਆ ਜੋ ਕੋਈ ਵੀ ਰਿਕਾਰਡਡ ਸਾਰੂਮ ਜਿਹੜਾ ਬੁੱਕ ਨਹੀਂ ਸੀ ਹੋਇਆ ਲੱਗਾ ਹੋਇਆ ਜੋ ਚੈਕ ਇਨ ਕਰਨ ਤੇ ਹੋਟਲ ਦੇ ਵਿੱਚ ਚਾਰ ਲੜਕੀਆਂ ਜਿਹੜੀਆਂ ਬਰਾਮਦ ਹੋਈਆਂ ਨੇ ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਹੋਟਲ ਦੇ ਵਿੱਚ ਉਹਨਾਂ ਕੋਲੋਂ ਜੜਾ ਗਲਤ ੰਦਾ ਕਰਵਾਇਆ ਜਾਂਦਾ ਹੈ ਜਿਸ ਤੇ ਮੁਕੱਦਮਾ ਨੰਬਰ 247 ਡੇਟਿਡ 23 10 25 ਅੰਡਰ ਸੈਕਸ਼ਨ 359 ਪ੍ਰੋਵੈਂਸ਼ਨ ਆਫ ਇਮੋਰਲ ਟਰੈਫਿਕ ਐਕਟ ਥਾਣਾ ਬੀ ਡਿਵੀਜ਼ਨ ਵਿਖੇ ਦਰਜਿਸਟਰ ਕੀਤਾ ਗਿਆ ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਰਿਮਾਰਡ ਹਾਸਲ ਕੀਤਾ ਗਿਆ ਤੇ ਲੜਕੀਆਂ ਨੂੰ ਜਿਹੜੀਆਂ ਕੋਰਟ ਚ ਪੇਸ਼ ਕਰਕੇ ਉਹਨਾਂ ਦੇ ਬਿਆਨ ਮਾੜਜੋਗ ਅਦਾਲਤ ਵਿੱਚ ਕਲਮਬੰਦ ਕਰਵਾਏ ਗਏ ਨੇ। ਚਲੋ ਕੋਈ ਇਹ ਜੀ ਲੜਕੀਆਂ ਤਿੰਨ ਲੜਕੀਆਂ ਪੰਜਾਬ ਦੀਆਂ ਵਕਫ ਵਕ ਜਿਹੜੇ ਦੇ ਰਹਿਣ ਵਾਲੀਆਂ ਇੱਕ ਲੜਕੀ ਉੱਤਰਾਖੰਡ ਦੀ ਹੈ। ਨਹੀਂ ਜੀ ਤਿੰਨ ਲੜਕੀਆਂ ਪੰਜਾਬ ਦੀਆਂ ਨੇ ਇੱਕ ਉੱਤਰਾਖੰਡ ਦੀ ਹੈ। ਜੀ ਸਰ ਪਤਾ ਲੱਗ ਸਕਦਾ ਕਿ ਕਿੰਨੇ ਚਿਰ ਤੋਂ ਉੱਥੇ ਕੰਮ ਕਰ ਰਹੀ ਸੀ ਤੇ ਇੱਕ ਕਿਹੜਾ ਹੋਟਲ ਆ ਉਹ ਉਹ ਮਾਲਕ ਨਹੀਂ ਕੰਮ ਕਰ ਰਹੀਆਂ ਕਾਂ ਲੀਜ਼ ਤੇ ਲਿਆ ਹੋਇਆ ਸੀ। ਆ ਹੋਟਲ ਮੈਨੇਜਰ ਜਿਹੜਾ ਆ ਇਹ ਇਹ ਹੋਟਲ ਦਾ ਮਾਲਕ ਨਹੀਂ ਹੈ ਹੋਟਲ ਦਾ ਮੈਨੇਜਰ ਹੈ ਬਾਕੀ ਇਹਦੇ ਪਾਸੋਂ ਆ ਜੀ ਦਰਾਨੇ ਰਮਾਂਡ ਬ੍ਰਿਕੀ ਨਾਲ ਪੁੱਛਕਿਸ਼ ਕਰਾਂਗੇ ਕਿ ਹੋਟਲ ਦੀ ਲੀਜ਼ ਕਿਸ ਦੇ ਨਾਮ ਤੇ ਹੈ ਹੋਟਲ ਦੀ ਮਾਲਕੀ ਕਿਸ ਦੇ ਨਾਮ ਤੇ ਹੈ ਤੇ ਹੋਟਲ ਕਿਰਾਏ ਤੇ ਦਿੱਤਾ ਗਿਆ ਹੈ ਜਾਂ ਮਾਲਕ ਵੱਲੋਂ ਖੁਦ ਹੀ ਚਲਾਇਆ ਜਾ ਰਿਹਾ ਹੈ ਇਹ ਸਾਰੇ ਬਾਰੇ ਜਿਹੜੀ ਬ੍ਰਿਕੀ ਨਾਲ ਪੁੱਛਕਿਸ਼ ਕੀਤੀ ਜਾਵੇ ਹਾਂ ਹਾਂ ਜੀ ਇੱਕ ਲੜਕੀ ਦੀ ਉਮਰ ਜਿਹੜੀ ਘੱਟ ਹੈ ਉਹਨੂੰ ਅਸੀਂ ਸੀਡਬਲਯੂਸੀ ਦੇ ਪੇਸ਼ ਕਰ ਰਹੇ ਹਾਂ ਸਰ ਇਹ ਚੋੜੇ ਵਾਲੀ ਲੜਕੀ ਹੋਵੇ ਰਹਿ ਹੈ ਦੇਖੋ ਇਹਦੇ ਬਾਰੇ ਨਹੀਂ ਕਲੀਅਰ ਹੈ ਕਿ ਕੋਈ ਲੜਕੀ ਮੈਰਿਡ ਹੈ ਜਾਂ ਅਨਮੈਰਿਡ ਹੈ ਇਸ ਬਾਰੇ ਨਹੀਂ ਅਜ ਪਤਾ ਲੱਗਦਾ ਸਰ ਜਿਹੜੀ ਰੀਡੀਵੇ ਚ ਅਹ ਦੇਖੋ ਮੈਰਿਟ ਜਾਂ ਅਨਮੈਰਿਟ ਇਸ ਬਾਰੇ ਨਹੀਂ ਕੋਈ ਗੱਲ ਸਾਨੂੰ ਕਲੀਅਰ ਹੋਈ ਹੈ ਸਰ ਬਾਕੀ ਸ਼ਹਿਰ ਵਾਸੀਆਂ ਨੇ ਕਿਉਂ ਅਪੀਲ ਕਰਨਾ ਚਾਹੁੰਦੇ ਕਿਉਂਕਿ ਦਰਬਾਰ ਸਾਹਿਬ ਦੇ ਨੇੜੇ ਐਸ ਤੇ ਕਈ ਹੋਟਲ ਨੇ ਜਿਹੜਾ ਨਿਜਾਇਜ਼ ਕੰਮ ਕਰ ਰਹੇ ਨੇ ਚੈਨਲ ਮਾディア ਰਾਈ ਤੁਸੀਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਦੇਖੋ ਪ੍ਰੈਸ ਮੀਡੀਆ ਰਾਈ ਮੇਰੀ ਸਾਰੇ ਹੋਟਲ ਵਾਲਿਆਂ ਨੂੰ ਬੇਨਤੀ ਵੀ ਹੈ ਤੇ ਸਖਤ ਧਾੜਨਾ ਵੀ ਹੈ ਕਿ ਜਿਹੜੇ ਵੀ ਗਲਤੰਦਾ ਹੋਟਲ ਵਾਲੇ ਕਰਦੇ ਨੇ ਇਸ ਚੀਜ਼ ਤੋਂ ਆਵਾਜ਼ ਆਉਣ ਆਪਣੀ ਹੋਟਲ ਨੂੰ ਕਾਇਦੇ ਅਨੁਸਾਰ ਰੂਲ ਅਨੁਸਾਰ ਪ੍ਰੋਪਰ ਰਿਕਾਰਡ ਲੈ ਕੇ ਜਿਹੜਾ ਆ ਵਿਜ਼ਟਰ ਨੂੰ ਰੂਮ ਦਿੱਤਾ ਜਾਵੇ ਕੋਈ ਵੀ ਗਲਤ ਧੰਦਾ ਹੋਟਲ ਦੇ ਵਿੱਚ ਨਾ ਕਰਵਾਇਆ ਜਾਵੇ ਨਹੀਂ ਤਾਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਜਾਵੇਗੀ ਤੁਹਾਡੇ ਕੋਲ ਅਮੇਸ਼ੀ ਸਰ ਲਗਾਤਾਰ ਇਸ ਤਰ੍ਹਾਂ ਦਾ ਜਿਹੜਾ ਗਲਤ ਕੰਮ ਅਨਸਰ ਬਿਲਕੁਲ ਜੀ ਅਸੀਂ ਪਹਿਲਾਂ ਵੀ ਜਿਹੜੀਆਂ ਬਣਦੀ ਕਾਰਵਾਈ ਹੈ ਹੋਟਲ ਦੇ ਜਿਹੜੀ ਇਲੀਗਲ ਐਕਟੀਵਿਟੀ ਦੇ ਅਗੇਂਸਟ ਕਰਦੇ ਆਏ ਆ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਜਾਰੀ ਰਹੇਗੀ